ਧਰਮ ਨੂੰ ਕਿਧਰੇ ਇਤਨੀ ਸੌਖੀ ਖੇਡ ਨਾ ਸਮਝ ਲੈਣਾ। ਮੰਦਰ, ਮਸਜਿਦ, ਗੁਰਦੁਆਰਿਆਂ ਦੇ ਜੇ ਤੁਹਾਨੂੰ ਇਕੱਠ ਦਿਖਾਈ ਦਿੰਦਾ ਹੈ, ਇਹ ਧਾਰਮਿਕ ਹੋਣ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਇਕੱਠ ਹੈ। ਧਾਰਮਿਕ ਹੋ ਗਏ ਨੇ, ਇਹ ਕੋਈ ਲਾਜ਼ਮੀ ਨਹੀਂ ਹੈ, ਕੋਈ ਜ਼ਰੂਰੀ ਨਹੀਂ ਹੈ। ਹੋ ਗਏ ਹੋਵੇਗਾ ਕੋਈ ਇੱਕ ਦੋ ਬੰਦੇ ਧਾਰਮਿਕ ਹੋ ਗਏ ਹੋਣਗੇ, ਬਾਕੀ ਧਾਰਮਿਕ ਹੋਣ ਦੀ ਕੋਸ਼ਿਸ਼ ਪਏ ਕਰਦੇ ਨੇ, ਯਤਨ ਪਏ ਕਰਦੇ ਨੇ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ। ਕ੍ਰਿਸ਼ਨ ਨੇ ਐਲਾਨੀਆ ਕਹਿ ਦਿੱਤਾ ਸੀ ਅਰਜਨ ਨੂੰ, ਐ ਅਰਜਨ, ਤੂੰ ਕਰਮ ਕਰ, ਫਲ ਮੇਰੇ ਤੇ ਰਹਿਣ ਦੇ, ਤੂੰ ਫਲ ਦੀ ਚਿੰਤਾ ਨਾ ਕਰ। ਇਸ ਨੂੰ ਸ਼ੇਖ ਸਾਦੀ ਕਹਿੰਦੇ ਨੇ, ਨੇਕੀ ਕੁਨ ਬਾ ਚਾਹ ਅੰਦਾਖਤ। ਕਰ ਨੇਕੀ, ਸ਼ੁਭ ਕੰਮ ਕਰ, ਲੇਕਿਨ ਫਲ ਖੂਹ 'ਚ ਸੁੱਟ ਦੇ। ਨੇਕੀ ਕੁਨ ਬਾ ਚਾਹ ਅੰਦਾਖਤ, ਸ਼ੁਭ ਕੰਮ ਕਰ, ਫਲ ਦੀ ਇੱਛਾ ਖੂਹ ਦੇ ਸੁੱਟ ਦੇ। ਅਗਰ ਤੂੰ ਫਲ ਦੀ ਇੱਛਾ ਰੱਖ ਲਈ ਤਾਂ ਫਿਰ ਫਲ ਨਾਲ ਜੁੜਿਆ ਰਹਿ ਜਾਏਗਾ, ਖੁਦਾ ਨਾਲ ਨਹੀਂ। ਬਸ ਫਲ ਦੀ ਇੱਛਾ ਦਾ ਤਿਆਗ ਕਰ ਦੇ। ਔਰ ਇਹ ਇੱਛਾ ਅਗਰ ਤੂੰ ਖੁਦਾ ਦੀ ਵੀ ਰੱਖੀ ਹੈ ਤਾਂ ਖੁਦਾ ਵੀ ਇੱਕ ਫਲ ਹੈ, ਇਸ ਨੂੰ ਵੀ ਥੋੜਾ ਜਿਹਾ ਜਾਣਨਾ। ਅਗਰ ਮੈਂ ਇੱਕ ਸ਼ੁਭ ਕਰਮ ਕਰ ਰਿਹਾ ਤੇ ਇਸ ਦੇ ਚ ਵੀ ਹੈ ਕਿ ਮੈਨੂੰ ਈਸ਼ਵਰ ਮਿਲੇ। ਈਸ਼ਵਰ ਇੱਕ ਰਸ ਹੈ, ਈਸ਼ਵਰ ਇੱਕ ਆਨੰਦ ਹੈ, ਈਸ਼ਵਰ ਇੱਕ ਸ਼ਕਤੀ ਹੈ, ਈਸ਼ਵਰ ਮੇਰਾ ਇੱਕ ਭਵਿਸ਼ ਹੈ, ਈਸ਼ਵਰ ਇੱਕ ਖੇੜਾ ਹੈ, ਈਸ਼ਵਰ ਇੱਕ ਖੁਸ਼ੀ ਹੈ। ਅਗਰ ਐਸਾ ਮੈਂ ਕਰਮ ਕਰਾਂ ਤੇ ਦ੍ਰਿਸ਼ਟੀ ਮੇਰੀ ਫਲ ਤੇ ਹੋਵੇ ਤਾਂ ਮੈਂ ਪੂਰੀ ਲੀਨਤਾ ਨਾਲ, ਇਕਾਗਰਤਾ ਨਾਲ ਕਰਮ ਕਰ ਨਹੀਂ ਸਕਾਂਗਾ। ਬਸ ਫਲ ਦੀ ਇੱਛਾ ਕਰਮ ਦੇ ਵਿੱਚ ਇਕਾਗਰ ਨਹੀਂ ਹੋਣ ਦਿੰਦੀ। ਇਸ ਵਾਸਤੇ ਕਹਿੰਦੇ ਨੇ ਖੁਦਾ ਦੀ ਚਾਹਤ, ਪਰਮਾਤਮਾ ਦੀ ਚਾਹਤ ਵੀ ਉਦੋਂ ਸੰਸਾਰ ਬਣ ਜਾਂਦੀ ਏ ਜਦ ਕਰਮ ਕਰਦਿਆਂ ਮਨੁੱਖ ਕਰਮ ਦੇ ਚ ਲੀਨ ਨਹੀਂ ਹੋਇਆ, ਫਲ ਦੀ ਚਾਹਤ ਵਿੱਚ ਲੀਨ ਹੋ ਰਿਹਾ, ਉਹ ਕਰਮ ਸੰਸਾਰੀ ਹੋ ਜਾਂਦਾ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੇ। ਇਸ ਨੂੰ ਸ਼ਮਸ ਤਬਰੇਜ਼ ਕਹਿੰਦੇ ਨੇ ਤਰਕ ਬਾ ਤਰਕ। ਤਿਆਗ ਕੀਤਾ ਹੈ, ਹੁਣ ਤਿਆਗ ਦਾ ਵੀ ਤਿਆਗ ਕਰ। ਹੱਦ ਹੋ ਗਈ, ਤਿਆਗ ਦਾ ਤਿਆਗ। ਇਹ ਕੀ? ਤੂੰ ਤਿਆਗ ਕੀਤਾ ਹੈ, ਸਮਾਂ ਕੱਢਿਆ, ਦਾਨ ਕੀਤਾ ਹੈ, ਪੁੰਨ ਕੀਤਾ ਹੈ, ਬਹੁਤ ਕੁਝ ਕੀਤਾ, ਹੁਣ ਤਿਆਗ ਦਾ ਵੀ ਤਿਆਗ ਕਰ। ਤਿਆਗ ਦਾ ਤਿਆਗ ਕੀ ਹੈ? ਜੋ ਕੁਝ ਮੈਂ ਕੀਤਾ ਉਸ ਦਾ ਜੋ ਫਲ ਹੈ, ਹੁਣ ਉਸ ਦਾ ਵੀ ਤਿਆਗ ਕਰ।
ਇਹ ਕਠਿਨ ਗੱਲ ਹੈ। ਇਹੀ ਕਾਰਨ ਹੈ ਕਿ ਧਾਰਮਿਕ ਮਨੁੱਖ ਸਾਰੀ ਜ਼ਿੰਦਗੀ ਧਾਰਮਿਕ ਕਰਮ ਕਰਦਾ ਰਹਿੰਦਾ ਹੈ, ਨਾ ਰਸ, ਨਾ ਖੇੜਾ, ਨਾ ਖੁਸ਼ੀ, ਨਾ ਸਮਾਧੀ, ਨਾ ਬੈਰਾਗ। ਬੇਰਸੀ ਨਾਲ ਬਾਣੀ ਪੜ੍ਹਦਾ, ਬੇਰਸੀ ਨਾਲ ਕੀਰਤਨ ਸੁਣਦਾ, ਬੇਰਸੀ ਨਾਲ ਕਥਾ ਕੀਰਤਨ ਕਰਦਾ ਹੈ, ਬੇਰਸੀ ਨਾਲ ਗੁਰੂ ਕੋਲ ਬੈਠਦਾ, ਕਿਉਂਕਿ ਫਲ, ਉਹ ਜਿਹੜੀ ਫਲ ਦੀ ਇੱਛਾ ਹੈ ਕਰਮ ਦੇ ਚ ਲੀਨ ਨਹੀਂ ਹੋਣ ਦਿੰਦੀ। ਔਰ ਇਸ ਇੱਛਾ ਨੂੰ ਇੱਕ ਪਾਸੇ ਕਰੀਏ ਤਾਂ ਕਰਮ ਹੀ ਭਗਵਾਨ ਬਣ ਜਾਂਦਾ ਹੈ, ਕਰਮ ਹੀ ਪਰਮਾਤਮਾ ਬਣ ਜਾਂਦਾ ਹੈ, ਕੀਰਤਨ ਹੀ ਈਸ਼ਵਰ ਬਣ ਜਾਂਦਾ ਹੈ, ਪਾਠ ਹੀ ਪਰਮਾਤਮਾ ਬਣ ਜਾਂਦਾ ਹੈ, ਜਪ ਹੀ ਈਸ਼ਵਰ ਬਣ ਜਾਏਗਾ, ਸੇਵਾ ਹੀ ਈਸ਼ਵਰ ਬਣ ਜਾਏਗੀ। ਸੇਵਾ ਵਿੱਚੋਂ ਹੀ ਐਸੀ ਮਸਤੀ, ਐਸਾ ਸਰੂਰ ਮਿਲ ਸਕਦਾ ਹੈ, ਇਹ ਇੱਛਾ ਹੀ ਨਹੀਂ ਰਹੇਗੀ ਪਰਮਾਤਮਾ ਮਿਲੇ, ਕਿਉਂਕਿ ਸੇਵਾ ਦੇ ਚ ਉਸ ਦੀ ਝਲਕ ਮਿਲ ਜਾਏਗੀ। ਔਰ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਅਗਰ ਐਸਾ ਅੰਦਰੋਂ ਕੁਛ ਨਾ ਹੋ ਸਕੇ ਤੇ ਚਲੋ ਬਾਹਰੋਂ ਪਹਿਲੇ ਕੋਸ਼ਿਸ਼ ਕਰੋ। ਲੰਗਰ ਬਣਾ ਰਹੇ ਹੋ ਤੇ ਇਹ ਸੋਚੋ ਗੁਰੂ ਲਈ ਬਣਾ ਰਹੇ ਹਾਂ, ਕਿਸੇ ਲਈ ਨਹੀਂ, ਪਰਮਾਤਮਾ ਲਈ ਬਣਾ ਰਹੇ ਹਾਂ। ਵੰਡਣ ਲੱਗੋ ਤਾਂ ਪਰਮਾਤਮਾ ਨੂੰ ਛਕਾ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਕੋਲ ਬੈਠੋ, ਪਰਮਾਤਮਾ ਕੋਲ ਬੈਠੇ ਹਾਂ, ਈਸ਼ਵਰ ਕੋਲ ਬੈਠੇ ਹਾਂ। ਤੇ ਜਦ ਹੁਣ ਈਸ਼ਵਰ ਕੋਲ ਬੈਠੇ ਹਾਂ ਤੇ ਹੁਣ ਕਾਹਦੀ ਇੱਛਾ? ਸਰਬ ਸ਼ਕਤੀਮਾਨ ਕੋਲ ਬੈਠੇ ਹਾਂ, ਅੰਤਰਯਾਮੀ ਦੇ ਕੋਲ ਬੈਠੇ ਹਾਂ। ਹੁਣ ਜੇ ਤੂੰ ਆਪਣੀ ਇੱਛਾ ਸਾਹਮਣੇ ਰੱਖ ਤਾਂ ਇਹਦਾ ਇਹ ਮਤਲਬ ਹੈ ਰੱਬ ਨੂੰ ਕੁਝ ਵੀ ਨਹੀਂ ਪਤਾ। ਉਹ ਕੋਈ ਸਿਆਣੀ ਮਾਂ ਨਹੀਂ ਹੈ ਜਿਹਨੂੰ ਇਤਨਾ ਹੀ ਨਾ ਪਤਾ ਹੋਵੇ ਕਿ ਇਸ ਬੱਚੇ ਦੀ ਲੋੜਾਂ ਕੀ ਨੇ। ਇਹ ਪੰਗੂੜੇ ਜੋ ਬੱਚਾ ਪਿਆ ਖੇਡਦਾ ਪਿਆ, ਇਹਦੀ ਲੋੜਾਂ ਕੀ ਨੇ। ਜਿਸ ਮਾਂ ਨੂੰ ਇਤਨਾ ਹੀ ਨਹੀਂ ਪਤਾ ਤੇ ਸ਼ਾਇਦ ਉਹ ਮਾਂ ਅਖਵਾਣ ਦਾ ਤੇ ਫਿਰ ਹੱਕ ਵੀ ਨਹੀਂ ਰੱਖਦੀ। ਕਿਆ ਪਰਮਾਤਮਾ ਨੂੰ ਸਾਡੀ ਲੋੜਾਂ ਦਾ ਵੀ ਨਹੀਂ ਪਤਾ? ਜੇ ਤੂੰ ਆਪਣੀ ਸਿਆਣਪ ਉਸ ਦੇ ਅੱਗੋਂ ਰੱਖਦਾ ਪਿਆ ਔਰ ਅਗਰ ਇੱਛਾ ਰੱਖੀ ਤਾਂ ਤੂੰ ਆਪਣੀਆਂ ਲੋੜਾਂ ਨਾਲ, ਫਲ ਨਾਲ ਹੀ ਜੁੜਿਆ ਰਹਿ ਜਾਏਗਾ ਔਰ ਹੰਕਾਰ ਬਣਿਆ ਰਹੇਗਾ। ਦਾਨ ਕਰਕੇ, ਗਿਆਨ ਕਰਕੇ, ਕਥਾ ਕਰਕੇ, ਕੀਰਤਨ ਕਰਕੇ ਬਾਰ-ਬਾਰ ਹੰਕਾਰ ਤੇ ਪ੍ਰਗਟ ਹੋਵੇਗਾ, ਨਿਰੰਕਾਰ ਨਹੀਂ, ਕਿਉਂਕਿ ਤੂੰ ਕਰਤਾ ਬਣਿਆ ਹੋਇਆ ਤੇ ਕਰਤਾ ਤੂੰ ਹੈ ਨਹੀਂ, ਤੂੰ ਕ੍ਰਿਤ ਹੈ, ਉਸ ਦੀ ਕ੍ਰਿਤ ਹੈ। ਇੱਛਾ ਇੱਕ ਪਾਸੇ ਕਰ ਤੂੰ ਕਰਤਾ ਪ੍ਰਗਟ ਹੋਵੇਗਾ, ਤੇ ਜੇ ਇੱਛਾ ਇੱਕ ਪਾਸੇ ਨਹੀਂ ਕੀਤੀ ਤਾਂ ਫਿਰ ਤੂੰ ਤੇ ਪ੍ਰਗਟ ਹੋਵੇਂਗਾ, ਹੰਕਾਰ ਤੇ ਪ੍ਰਗਟ ਹੋਵੇਗਾ, ਨਿਰੰਕਾਰ ਨਹੀਂ।
ਇਸ ਨੂੰ ਕੋਈ ਹੋਰ ਚੰਗੇ ਸ਼ਬਦ ਤੇ ਮੈਨੂੰ ਮਿਲ ਨਹੀਂ ਰਹੇ, ਇੰਨਾ ਹੀ ਕਹਾਂ, ਕਰਮ ਕਰਤ ਹੋਵੇ ਨੈ ਕਰਮ, ਕਰਮ ਤੇ ਤੂੰ ਕਰ। ਕਿਉਂ? ਤੈਨੂੰ ਕਰਮ ਕਰਨ ਲਈ ਕਰਮ ਤੂੰ ਪ੍ਰਗਟ ਕਰ ਸਕੇ, ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਦਿਲ ਦਿੱਤਾ ਹੈ, ਦਿਮਾਗ ਦਿੱਤਾ ਹੈ, ਸਾਰੀ ਕ੍ਰਿਤ ਹੈ, ਇਸ ਦੇ ਰਾਹੀਂ ਕਰਮ ਹੋ ਸਕਦਾ ਹੈ ਔਰ ਕਰਮ ਤੂੰ ਕਰ ਸਕਦਾ ਹੈ। ਤੇ ਕਰਮ ਕਰਨ ਦੀ ਚੂੰਕਿ ਸਮਰੱਥਾ ਉਸਨੇ ਦਿੱਤੀ ਹੈ, ਇਸ ਵਾਸਤੇ ਤੂੰ ਨਿਮਿਤ ਮਾਤਰ ਹੈ, ਤੂੰ ਕੁਝ ਵੀ ਨਹੀਂ ਹੈ। ਜੈਸੇ ਇਹ ਮੇਰੀਆਂ ਦੋ ਅੱਖਾਂ ਨੇ, ਮੈਂ ਬੰਦ ਕਰਕੇ ਵੀ ਚੱਲ ਸਕਦਾ, ਖੋਲ ਕੇ ਵੀ ਚੱਲ ਸਕਦਾ, ਪਰ ਮੈਂ ਖੋਲ ਕੇ ਚਲਾਂ, ਮੈਂ ਬੰਦ ਕਰਕੇ ਚਲਾਂ, ਇਹ ਕਲਾ ਮੈਨੂੰ ਪ੍ਰਮਾਤਮਾ ਨੇ ਦਿੱਤੀ ਹੈ। ਪਰ ਜੇ ਮੈਂ ਬੰਦ ਕਰਕੇ ਚਲਾ ਤਾਂ ਭਟਕ ਜਾਵਾਂਗਾ, ਠੋਕਰ ਖਾ ਜਾਵਾਂਗਾ, ਚੋਟ ਲੱਗ ਜਾਏਗੀ। ਇਹ ਜੋ ਹੁਣ ਮੈਨੂੰ ਚੋਟ ਲੱਗੀ ਹੈ, ਇਸ ਦਾ ਜ਼ਿੰਮੇਵਾਰ ਮੈਂ ਹਾਂ, ਪ੍ਰਮਾਤਮਾ ਨਹੀਂ, ਕਿਉਂਕਿ ਅਜੇ ਕਰਤਾਪਨ ਮੇਰਾ ਹੈ। ਮੈਂ ਅੱਖ ਖੋਲ ਕੇ ਵੀ ਚੱਲ ਸਕਦਾ ਸੀ ਔਰ ਚੱਲਣ ਲੱਗਿਆ ਸੁਭਾਅ ਇਹ ਹੋਣਾ ਚਾਹੀਦਾ ਅੱਖ ਖੋਲਣੀ ਹੈ, ਇਸੇ ਵਾਸਤੇ ਤੇ ਅੱਖ ਤੇ ਦਿੱਤੀ ਹੈ, ਵਰਨਾ ਅੱਖਾਂ ਦੀ ਲੋੜ ਕੀ ਸੀ? ਦਰਖਤਾਂ ਨੂੰ ਉਸਨੇ ਅੱਖਾਂ ਨਹੀਂ ਦਿੱਤੀਆਂ, ਪੱਥਰਾਂ ਨੂੰ ਉਸਨੇ ਅੱਖਾਂ ਨਹੀਂ ਦਿੱਤੀਆਂ, ਹਾਲਾਂਕਿ ਜੀਵ ਜੰਤੂ ਇਹਨਾਂ ਦੇ ਚ ਵੀ ਮੰਨ ਲਏ ਗਏ ਨੇ, ਗੁਰਬਾਣੀ ਨੇ ਮੰਨੇ ਨੇ। ਨਹੀਂ ਲੋੜ ਸੀ, ਦਰਖਤ ਚੱਲਦੇ ਨਹੀਂ ਨੇ, ਤੂੰ ਚੱਲਦਾ ਹੈ, ਇਸ ਵਾਸਤੇ ਤੈਨੂੰ ਅੱਖਾਂ ਦਿੱਤੀਆਂ ਨੇ। ਤੇ ਤੂੰ ਆਖਿਆ ਹੁਣ ਮੈਂ ਅੱਖਾਂ ਬੰਦ ਕਰਕੇ ਚੱਲਣਾ, ਠੋਕਰ ਖਾ ਜਾਏਗਾ, ਗਿਰ ਜਾਏਗਾ, ਚੋਟ ਲੱਗ ਜਾਏਗੀ। ਇਸ ਜ਼ਿੰਮੇਵਾਰੀ ਪਰਮਾਤਮਾ ਦੀ ਨਹੀਂ ਹੋਵੇਗੀ। ਬਸ ਇਤਨੀ ਸੂਝ ਸਮਝ ਤੂੰ ਪ੍ਰਾਪਤ ਕਰ ਸਕਦਾ ਹੈ, ਔਰ ਤੂੰ ਪ੍ਰਾਪਤ ਕਰ ਸਕਦਾ, ਇਤਨੀ ਖੁੱਲ੍ਹ ਪਰਮਾਤਮਾ ਨੇ ਦਿੱਤੀ ਹੈ। ਚੂੰਕਿ ਖੁੱਲ੍ਹ ਵੀ ਪਰਮਾਤਮਾ ਦੀ ਦਿੱਤੀ ਹੋਈ ਹੈ, ਇਸ ਵਾਸਤੇ ਮੇਰਾ ਕੁਝ ਵੀ ਨਹੀਂ ਔਰ ਮੈਂ ਕੁਝ ਵੀ ਨਹੀਂ, ਸਭ ਈਸ਼ਵਰ, ਸਭ ਪਰਮਾਤਮਾ। ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਇਸ ਅਵਸਥਾ ਦੇ ਮਨੁੱਖ ਜਦ ਪਹੁੰਚਦਾ ਹੈ ਤਾਂ ਕੀ ਸ਼ੁਭ ਕੀ ਅਸ਼ੁਭ, ਕੀ ਸ਼ੈਤਾਨ ਤੇ ਕੀ ਭਗਵਾਨ, ਸਾਰਾ ਇੱਕ ਰੂਪ ਦਿਖਾਈ ਦਿੰਦਾ ਹੈ। ਕੀ ਅੰਧੇਰਾ ਤੇ ਕੀ ਪ੍ਰਕਾਸ਼, ਸਭ ਉਸ ਇੱਕ ਤੋਂ ਆਇਆ ਦਿਖਾਈ ਦਿੰਦਾ ਹੈ। ਉਹ ਜੋ ਇੱਕ ਹੈ, ਉਹ ਓੰਕਾਰ ਹੈ, ਉਹ ਸਤ ਹੈ, ਉਹ ਨਾਮ ਵਾਲਾ ਹੈ ਔਰ ਉਹ ਕਰਤਾ ਹੈ। ਪਰ ਐਸਾ ਕਰਤਾ ਜੋ ਪੁਰਖ ਹੈ, ਆਪਣੇ ਕ੍ਰਿਤ ਦੇ ਚ ਬੈਠ ਗਿਆ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਜੇ ਹੱਥ ਉਸ ਦੀ ਕਿਰਤ ਹੈ, ਸਾਡੀ ਕਿਰਤ ਨਹੀਂ ਹੈ, ਤਾਂ ਹੱਥਾਂ ਦੇ ਚ ਉਹੀ ਹੈ। ਜ਼ਬਾਨ ਉਸ ਦੀ ਕਿਰਤ ਹੈ, ਉਸ ਦੀ ਬਣਤਰ ਹੈ, ਤਾਂ ਜ਼ਬਾਨ ਦੇ ਚ ਉਹੀ ਹੈ।
ਦਿਮਾਗ ਉਸ ਦੀ ਕਿਰਤ ਹੈ, ਤਾਂ ਦਿਮਾਗ ਦੇ ਚ ਉਹੀ ਹੈ। ਇਤਨਾ ਬੋਧ ਆ ਜਾਏ ਤਾਂ ਕਰਤਾਪਨ ਸਾਡਾ ਹਟ ਜਾਂਦਾ, ਉਹ ਕਰਤਾ ਪ੍ਰਗਟ ਹੋ ਜਾਂਦਾ ਹੈ। ਗੱਲ ਇਤਨੀ ਜਿਹੀ ਹੈ। ਇਸੇ ਨੂੰ ਕਹਿੰਦੇ ਨੇ ਆਪਣਾ ਕਰਤਾਪਨ ਅਗਰ ਪ੍ਰਗਟ ਹੋ ਰਿਹਾ ਹੈ ਤਾਂ ਸਾਰੀ ਧਾਰਮਿਕ ਸਾਧਨਾ ਵਿਅਰਥ ਜਾ ਰਹੀ ਹੈ। ਆਪਣਾ ਕਰਤਾਪਣ ਮਿਟਦਾ ਜਾ ਰਿਹਾ ਹੈ ਤੇ ਕਰਤਾ ਪ੍ਰਗਟ ਹੁੰਦਾ ਜਾ ਰਿਹਾ ਹੈ, ਬਸ ਇਹੀ ਸਫਲਤਾ ਹੈ, ਇਹੀ ਸਫਲਤਾ ਜੋ ਹੈ ਮਿਲ ਰਹੀ ਹੈ। ਇੱਥੇ ਤੱਕ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਰਮਾਤਮਾ ਦੀ ਹੋਂਦ ਬਿਆਨ ਕੀਤੀ ਹੈ। ਅੱਗੇ ਆਪ ਕਹਿੰਦੇ ਨੇ ਉਹਦਾ ਸੁਭਾਅ, ਉਹਦੇ ਸੁਭਾਅ ਵਿੱਚ ਤਿੰਨ ਚੀਜ਼ਾਂ ਨਹੀਂ ਨੇ, ਨਿਰਭਉ, ਨਿਰਵੈਰ, ਅਕਾਲ। ਸਮਾਂ ਨਹੀਂ ਹੈ, ਵੈਰ ਨਹੀਂ ਹੈ, ਭੈ ਨਹੀਂ ਹੈ। ਪਰਮਾਤਮਾ ਦੇ ਵਿੱਚ ਇਹ ਤਿੰਨ ਚੀਜ਼ਾਂ ਨਹੀਂ ਨੇ। ਹੈ ਕੀ ਉਸ ਦੇ ਵਿੱਚ, ਇਹ ਲੰਬੀ ਚੌੜੀ ਗਾਥਾ ਹੈ, ਬਿਆਨ ਨਹੀਂ ਕੀਤੀ ਜਾ ਸਕਦੀ। ਸਾਰੇ ਭਗਤਾਂ ਨੇ ਕਿਹਾ ਉਹ ਕੀ ਹੈ, ਬਿਆਨ ਨਹੀਂ ਕਰ ਸਕਦੇ। ਹਾਂ, ਉਹ ਕੀ ਨਹੀਂ ਹੈ ਤਾਂ ਕਹਿ ਸਕਦੇ ਹਾਂ। ਉਹ ਕੀ ਨਹੀਂ ਹੈ ਐਸਾ ਤੇ ਭਗਤਾਂ ਨੇ ਕਿਹਾ, ਕਹਿ ਦਿੰਦੇ ਹਾਂ, ਪਰ ਉਹ ਕੀ ਹੈ ਨਹੀਂ ਕਹਿ ਸਕਦੇ। ਇਹੀ ਕਾਰਨ ਹੈ ਕਿ ਇੱਕ ਸਾਇੰਟਿਸਟ ਦੇ ਸਾਹਮਣੇ ਅੱਜ ਦੇ ਯੁੱਗ ਵਿੱਚ ਇੱਕ ਭਗਤ ਬੇਮਾਇਨੀ ਹੈ। ਇੱਕ ਸਾਇੰਟਿਸਟ ਜੋ ਕੁਝ ਕਹਿੰਦਾ ਹੈ, ਪ੍ਰੂਫ ਦਿੰਦਾ, ਸਬੂਤ ਸਾਹਮਣੇ ਰੱਖਦਾ ਹੈ। ਇੱਕ ਭਗਤ ਜੋ ਕੁਝ ਹੈ ਉਸ ਦੇ ਬਾਰੇ ਕੋਈ ਸਬੂਤ ਨਹੀਂ ਦੇ ਸਕਦਾ, ਔਰ ਸਬੂਤ ਪ੍ਰਤੱਖ ਰੂਪ ਵਿੱਚ ਤੇ ਇੱਕ ਪਾਸੇ, ਬੋਲ ਕੇ ਵੀ ਨਹੀਂ ਦੇ ਸਕਦਾ, ਬਿਆਨ ਵੀ ਨਹੀਂ ਕਰ ਸਕਦਾ। ਕਿਆ ਹੂੰ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ। ਜੋ ਮੈਂ ਦੇਖਿਆ, ਮੈਂ ਕਹਿ ਕਹਿ ਕੇ ਥੱਕ ਗਿਆ, ਮੈਂ ਨਹੀਂ ਕਹਿ ਸਕਦਾ। ਗੁਰੂ ਨਾਨਕ ਜੇ ਹਉ ਜਾਣਾ, ਜੇ ਮੈਂ ਜਾਣ ਵੀ ਲਿਆ ਤੇ ਮੈਂ ਨਹੀਂ ਕਹਿਣਾ। ਕਿਉਂ? ਜਾਣ ਲਿਆ ਤੇ ਕਹਿ ਦੋ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਮੈਂ ਨਹੀਂ ਕਹਿ ਸਕਦਾ, ਮੇਰੇ ਬਿਆਨ ਤੋਂ ਪਰੇ, ਮੇਰੇ ਕਹਿਣੇ ਤੋਂ ਪਰੇ, ਆਉਂਦਾ ਹੀ ਨਹੀਂ ਮੇਰੇ ਕਹਿਣੇ ਵਿੱਚ। ਮੈਂ ਜਿਤਨਾ ਕਹਿਣਾ ਉਹ ਮੇਰੇ ਕਹਿਣੇ ਤੋਂ ਬਾਹਰ ਹੋ ਜਾਂਦਾ ਹੈ, ਮੇਰੇ ਸ਼ਬਦਾਂ ਤੋਂ ਬਾਹਰ ਹੋ ਜਾਂਦਾ ਹੈ, ਮੈਂ ਨਹੀਂ ਕਹਿ ਸਕਦਾ। ਇਸੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਕਹਾ ਨਾਮਕ ਤਾਂ ਕੋ ਕਹਾਂ ਕਹਿ ਕਹਾਵੇ, ਕਹਾ ਮੈਂ ਬਖਾਨੋ, ਕਹੇ ਮੋ ਨਾ ਆਵੇ। ਮੈਂ ਕਹਿ ਕਹਿ ਕੇ ਥੱਕ ਗਿਆ, ਮੇਰੇ ਕਹਿਣੇ 'ਚ ਨਹੀਂ ਆਉਂਦਾ, ਮੈਂ ਬੋਲ ਕੇ ਨਹੀਂ ਪ੍ਰਗਟ ਕਰ ਸਕਦਾ, ਮੈਂ ਬੋਲ ਬੋਲ ਕੇ ਕੁਝ ਵੀ ਨਹੀਂ ਕਹਿ ਸਕਦਾ। ਹੁਣ ਇੱਕ ਪ੍ਰਤੱਖ ਪ੍ਰਮਾਣ ਵੀ ਨਹੀਂ ਤੇ ਬੋਲ ਕੇ ਵੀ ਪ੍ਰਗਟ ਨਾ ਹੋਵੇ, ਤਾਂ ਫਿਰ ਭਰੋਸਾ ਕਿਸ ਤਰ੍ਹਾਂ ਕਰੀਏ, ਵਿਸ਼ਵਾਸ ਕਿਸ ਤਰ੍ਹਾਂ ਕਰੀਏ, ਭਗਤ ਦੀ ਗੱਲ ਤੇ ਕਿਸ ਤਰ੍ਹਾਂ ਵਿਸ਼ਵਾਸ ਕਰੀਏ? ਦੁਨੀਆ ਦੇ ਜਿਤਨੇ ਵੱਡੇ ਅਵਤਾਰੀ ਪੁਰਸ਼ ਸਨ, ਉਤਨੀ ਕਠਿਨਾਈ ਚੋਂ ਲੰਘੇ। ਕੋਈ ਸੂਲੀ ਤੇ ਚੜ੍ਹਦਾ, ਕਿਸੇ ਦੇ ਬੰਦ-ਬੰਦ ਕੱਟੇ ਗਏ, ਕੋਈ ਤੱਤੀ ਤਵੀ ਤੇ ਬੈਠਦਾ, ਕਿਸੇ ਨੂੰ ਉਂਝ ਠੋਕਰਾਂ ਖਾਣੀਆਂ ਪਈਆਂ। ਕਾਰਨ ਨਹੀਂ ਸਮਝਦੇ, ਚਾਹੇ ਉਹ ਕੋ ਪ੍ਰਤੱਖ ਪ੍ਰਮਾਣ ਨਹੀਂ ਦੇ ਸਕੇ, ਔਰ ਉਦੋਂ ਨਹੀਂ ਦੇ ਸਕੇ, ਅੱਜ ਵੀ ਨਹੀਂ, ਕੋਈ ਪ੍ਰਤੱਖ ਪ੍ਰਮਾਣ ਨਹੀਂ। ਅਗਰ ਇੱਕ ਸੰਤ ਇੱਕ ਭਗਤ ਨੂੰ ਕਹੀਏ ਕੋਈ ਪ੍ਰਤੱਖ ਪ੍ਰਮਾਣ ਦੇ, ਚਲੋ ਬੋਲ ਕੇ ਹੀ ਸਪਸ਼ਟ ਕਰ ਦੇ, ਨਹੀਂ ਹੈ, ਇਸ਼ਾਰੇ ਹੀ ਨੇ, ਸਿਰਫ ਸਾਰੇ ਇਸ਼ਾਰੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਬਿਸਮ ਬਿਸਮ ਬਿਸਮੇ ਹੀ ਭਈਐ ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੂੰਗਾ ਮੁਸਕਾਰੇ। ਗੁੰਗੇ ਦੀ ਮੁਸਕਰਾਹਟ ਤੇ ਦੱਸਦੀ ਏ ਕੁਝ ਖੁਸ਼ੀ ਹੈ ਇਸ ਦੇ ਕੋਲ, ਆਨੰਦ ਹੈ, ਪਰ ਇਹ ਖੁਸ਼ੀ ਕਿਸ ਚੀਜ਼ ਦੀ ਹੈ ਉਸ ਦੇ ਕੋਲ ਪੁੱਛੀ ਹੈ ਤਾਂ ਕੀ ਦੱਸੇ, ਕਿਸ ਤਰ੍ਹਾਂ ਬਿਆਨ ਕਰੇ? ਇਤਨਾ ਵੱਡਾ ਰਸ, ਇਤਨਾ ਵੱਡਾ ਪ੍ਰਕਾਸ਼, ਇਤਨੀ ਛੋਟੀ ਜ਼ਬਾਨ ਬਿਆਨ ਕਿਸ ਤਰ੍ਹਾਂ ਕਰੇ? ਇਸ ਵਾਸਤੇ ਸਾਇੰਟਿਸਟ ਪੂਜ ਹੋ ਗਿਆ, ਮਹਾਨ ਹੋ ਗਿਆ, ਉਹ ਜੋ ਕੁਝ ਕਹਿੰਦਾ ਹੈ ਉਹਦਾ ਸਬੂਤ ਦਿੰਦਾ ਹੈ। ਭਗਤ ਕਹਿੰਦਾ ਹੈ ਮੈਂ ਕਹਿ ਕੇ ਵੀ ਕੁਝ ਨਹੀਂ ਕਹਿ ਸਕਦਾ, ਬਾਕੀ ਪ੍ਰਤੱਖ ਪ੍ਰਮਾਣ ਦੇਣਾ ਤੇ ਇੱਕ ਪਾਸੇ, ਮੈਂ ਕਹਿ ਕੇ ਵੀ ਕੁਝ ਨਹੀਂ ਕਹਿ ਸਕਦਾ।